ਪੰਜਾਬ ਦੇ ਵਿੱਚ ਇੱਕ ਲੜਾਈ ਕਿਸਾਨ ਜਥੇਬੰਦੀਆਂ ਲੜ ਰਹੀਆਂ, ਕਿਸਾਨੀ ਮੁੱਦਿਆਂ ਤੇ ਅੰਦੋਲਨ ਚੱਲ ਰਿਹਾ। ਲਗਭਗ ਬਾਰਾਂ ਤੇਰਾਂ ਦਿਨ ਰਹਿ ਗਏ ਜਾਂ ਚੌਦਾਂ ਕੁ ਦਿਨ ਰਹਿ ਗਏ ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਇੱਕ ਵਰ੍ਹਾ ਹੋ ਜਾਣਾ। ਬਾਰਾਂ ਫਰਵਰੀ ਨੂੰ ਇਸ ਅੰਦੋਲਨ ਨੇ ਪੂਰਾ ਸਾਲ ਇਹ ਸੜਕਾਂ ਤੇ ਬਿਤਾਇਆ। ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਸ਼ੁਰੂ ਹੋਇਆ ਅੰਦੋਲਨ ਬਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਇੱਕ ਵਰ੍ਹੇ ਦਾ ਹੋ ਜਾਏਗਾ। ਇਹ ਸਭ ਦੇ ਦਰਮਿਆਨ ਡੱਲੇਵਾਲ ਹੋਰਾਂ ਦਾ ਮਰਨ ਵਰਤ ਵੀ ਪੈਂਹਠਵੇਂ ਦਿਨ ਚ ਦਾਖਲ ਹੈ। ਪਰ ਹੁਣ ਉਹ ਫਿਕਰ ਨਾ ਸਰਕਾਰਾਂ ਨੂੰ ਚਿੰਤਾ, ਨਾ ਜਿਹੜੇ ਅਫਸਰ ਗੇੜੇ ਮਾਰਦੇ ਸੀ ਨਾ ਉਹਨਾਂ ਦੀ ਕੋਈ ਮਸਲਾ, ਨਾ ਕਿਸਾਨਾਂ ਦੇ ਵਿੱਚੋਂ ਹੁਣ ਕਰੰਟ, ਨਾ ਮੀਡੀਆ ਉਸ ਤਰ੍ਹਾਂ ਇਹ ਖਬਰ ਨੂੰ ਲਵੇ, ਕਿਉਂਕਿ ਅਗਲੇ ਕਹਿੰਦੇ ਡਰਿਪ ਲੱਗੀ ਆ, ਹੁਣ ਤਾਂ ਪ੍ਰੈਸ ਕਾਨਫਰੰਸ ਵੀ ਹੋਣ ਲੱਗ ਗਈ, ਹੁਣ ਤਾਂ ਚੌਦਾਂ ਵਾਲੀ ਮੀਟਿੰਗ 'ਚ ਵੀ ਚਲੇ ਜਾਣਗੇ ਡੱਲੇਵਾਲ, ਕੋਈ ਮਸਲਾ ਨਹੀਂ। ਪਰ ਜਿਹੜੀ ਨੇੜਤਾ ਬਣ ਰਹੀ ਸੀ ਉਹ 'ਚ ਵੀ ਖੜੋਤ ਆ ਗਈ, ਜਿਹੜੀ ਸਰਕਾਰ ਤੇ ਦਬਾਅ ਬਣ ਰਿਹਾ ਸੀ ਉਹ 'ਚ ਵੀ ਖੜੋਤ ਆ ਗਈ, ਇਹ ਵੀ ਪਹਿਲੂ ਨਾਲ ਨਾਲ। ਦੂਸਰੇ ਪਾਸੇ ਬਾਰਾਂ ਤਰੀਕ ਨੂੰ, ਬਾਰਾਂ ਫਰਵਰੀ ਨੂੰ ਐਸਕੇਐਮ ਨੇ ਬੈਠਕ ਰੱਖੀ ਸੀ, ਆਪਾਂ ਕਿ ਮੁੜ ਕੇ ਸਾਂਝੀ ਬੈਠਕ ਕਰਨੀ ਹੈ। ਚੌਦਾਂ ਨੂੰ ਕੇਂਦਰ ਨਾਲ ਬੈਠਕ ਹੈ, ਚੌਦਾਂ ਫਰਵਰੀ ਨੂੰ। ਪਰ ਉਹ ਤੋਂ ਪਹਿਲਾਂ ਗਿਆਰਾਂ ਤੋਂ ਲੈ ਕੇ ਤੇਰਾਂ ਤੱਕ ਮਹਾਪੰਚਾਇਤਾਂ ਹੋ ਰਹੀਆਂ। ਸੋ ਇਹਦਾ ਮਤਲਬ ਬਾਰਾਂ ਵਾਲੀ ਬੈਠਕ ਕੀ ਗਿਆਰਾਂ ਤੋਂ ਪਹਿਲਾਂ ਹੋਏਗੀ ਜਾਂ ਹੁਣ ਚੌਦਾਂ ਵਾਲੀ ਤੋਂ ਬਾਅਦ ਹੋਏਗੀ, ਇਸ ਵਾਰ ਨਾਲ ਖੜਾ ਹੋ ਗਿਆ। ਬਿਲਕੁਲ ਜੀ, ਪੰਜਾਬ ਤੇ ਹਰਿਆਣਾ ਦੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਨਾਲ ਜੁੜੇ ਮਾਮਲੇ ਤੇ ਜੇਕਰ ਨਜ਼ਰਸਾਨੀ ਕਰੀਏ ਤਾਂ ਇੱਕ ਪਾਸੇ ਸੁਪਰੀਮ ਕੋਰਟ ਦੀ ਸੁਣਵਾਈ, ਦੂਸਰੇ ਪਾਸੇ ਅੰਦੋਲਨ ਵਾਲੇ ਥਾਵਾਂ ਦੀ ਸਥਿਤੀ। ਪੈਂਹਠਵੇਂ ਦਿਨ 'ਚ ਮਰਨ ਵਰਤ ਹੈ ਤੇ ਟਰੈਲੀ ਦੇ ਵਿੱਚ ਅਜੇ ਵੀ ਡੱਲੇਵਾਲ ਹੋਰੀਂ ਨੇ। ਮੈਡੀਕਲ ਸਹੂਲਤ ਮਿਲ ਗਈ ਹੈ। ਉਹ ਕਹਿੰਦੇ ਜੀ ਮੇਰੇ ਸਾਥੀਆਂ ਨੇ ਕਿਹਾ, ਜਥੇਬੰਦੀਆਂ ਨੇ ਕਿਹਾ, ਹੋਰ ਸਾਰਿਆਂ ਨੇ ਕਿਹਾ, ਇਸ ਲਈ ਮੈਂ ਮੈਡੀਕਲ ਸਹੂਲਤ ਲਈ, ਪਰ ਮੇਰਾ ਮਰਨ ਵਰਤ ਜਾਰੀ ਹੈ। ਕੁਝ ਕੁਝ ਤਰ੍ਹਾਂ ਸਿੱਧੇ ਰੂਪ 'ਚ ਮੀਡੀਆ 'ਚ ਆ ਕੇ ਇਹ ਬਿਆਨਬਾਜ਼ੀ ਕਰਨ ਲੱਗ ਪਈਆਂ। ਰਾਹੀ ਹੋਰਾਂ ਦਾ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਦੇਗ ਦਾ ਗੱਫਾ ਰੋਜ਼ ਖਾਂਦਾ। ਹੁਣ ਇਹ ਅਗਲੇ ਦੇ ਉਹ ਨੇ, ਤੇ ਪਰ ਉਧਰੋਂ ਅਗਲੇ ਕਹਿੰਦੇ ਕਿ ਨਹੀਂ, ਅਸਾਂ ਦਰਬਾਰ ਸਾਹਿਬ ਵਾਲੀ ਵੀ ਦੇਗ ਇੱਕ ਵਾਰ ਲਿਆ ਕੇ ਦਿੱਤੀ ਸੀ, ਉਹ ਵੀ ਉਹਨਾਂ ਨੇ ਮੱਥੇ ਨੂੰ ਛੁਪਾਈ ਸੀ। ਸੋ ਇੱਧਰ ਸ਼ੰਭੂ ਬਾਰਡਰ ਦੇ ਉੱਤੇ ਬਾਰਾਂ ਤਰੀਕ ਨੂੰ ਮਹਾਪੰਚਾਇਤ ਹੋਏਗੀ। ਉਸੇ ਦਿਨ ਐਸਕੇਐਮ ਨੇ ਬੈਠਕ ਰੱਖੀ ਹੋਈ ਹੈ ਕਿ ਆਪਾਂ ਸਾਂਝੀ ਬੈਠਕ ਕਰਨੀ ਹੈ ਸਾਰੀਆਂ ਧਿਰਾਂ ਦੇ ਹਵਾਲੇ ਨਾਲ। ਹੁਣ ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡੇ ਇਕੱਠ ਦੀ ਕਾਲ ਦੇ ਦਿੱਤੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ। ਉਹਨਾਂ ਨੇ ਕਿਹਾ ਕਿ ਭਾਈ ਸਾਰੇ ਇੱਧਰ ਨੂੰ ਆਓ, ਆਪਾਂ ਬੈਠ ਕੇ ਵੱਡਾ ਇਕੱਠ ਕਰਕੇ ਅੰਦੋਲਨ ਨੂੰ ਹੋਰ ਤਕੜਾ ਕਰੀਏ। ਤੇ ਤੇਰਾਂ ਤਰੀਕ ਨੂੰ ਸ਼ੰਭੂ ਬਾਰਡਰ ਤੇ ਮਹਾਪੰਚਾਇਤ। ਸੋ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਕੀ ਗੱਲ ਨੇੜੇ ਲੱਗੇਗੀ ਜਾਂ ਨਹੀਂ ਲੱਗੇਗੀ? ਬੇਸ਼ੱਕ ਆਸ ਕੀਤੀ ਜਾ ਰਹੀ ਹੈ ਕਿ ਚੌਦਾਂ ਤਰੀਕ ਵਾਲੀ ਬੈਠਕ ਦੇ ਵਿੱਚ ਕੇਂਦਰ ਕੋਈ ਨੁਕਤੇ ਤੇ ਆ ਜਾਵੇ, ਕਿਸੇ ਪੈਮਾਨੇ ਤੇ ਆ ਜਾਵੇ, ਪਰ ਅਜਿਹੀ ਆਸ ਬਹੁਤ ਘੱਟ ਹੈ। ਤੇ ਇਸ ਘੱਟ ਆਸ ਦੇ ਵਿੱਚ ਵੀ ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ। ਉਹਦੇ ਕਾਰਨ ਕੁਝ ਧਿਰਾਂ ਰਸਤੇ ਬੰਦ ਹੋਣ ਕਾਰਨ ਪਰੇਸ਼ਾਨੀ ਦਾ ਵੀ ਹਵਾਲਾ ਦਿੰਦੀਆਂ ਨੇ, ਜਾਂ ਅੱਜ ਜਿਵੇਂ ਹਰਿਆਣੇ ਦੇ ਵਿੱਚ ਕੱਪੜਾ ਵਪਾਰੀ, ਦੁਕਾਨਦਾਰ ਭਰਾ, ਉਹ ਸਾਰਿਆਂ ਨੂੰ ਵੀ ਰੋਸਾ ਹੈ। ਪਰ ਉਹਦੇ ਬਾਵਜੂਦ ਇੱਕ ਵਰ੍ਹੇ ਦਾ ਹੋਣ ਜਾ ਰਿਹਾ ਖਨੌਰੀ ਸ਼ੰਭੂ ਬਾਰਡਰ ਦਾ ਇਹ ਅੰਦੋਲਨ ਕੁਝ ਜਥੇਬੰਦੀਆਂ ਦੇ ਆਗੂਆਂ ਦੀ ਨਜ਼ਰ ਦੇ ਵਿੱਚ ਤਾਂ ਇਹ ਵੀ ਹੈ ਕਿ ਦਿੱਲੀ ਵਾਲੇ ਅੰਦੋਲਨ ਦੀ ਸਮਾਂ ਹੱਦ ਮੁਕਾ ਕੇ ਬਸ ਰਿਕਾਰਡ ਬਣਾਉਣ ਵਾਲੀ ਕਵਾਇਦ ਹੈ। ਪਰ ਕੀ ਇਹ ਅੰਦੋਲਨ ਦਿੱਲੀ ਵਾਲਾ ਅੰਦੋਲਨ ਬਣ ਨਿਬੜੇਗਾ, ਇਹ ਵੀ ਅਜੇ ਵਕਤ ਦੇ ਗਰਭ 'ਚ ਪਈ ਹੈ ਗੱਲ।